ਆਹ ਕੀ ਹੋ ਰਿਹਾ? ਤੁਹਾਡੇ ਮਨ ਵਿੱਚ ਵੀ ਖਿਆਲ ਆਇਆ ਹੋਣਾ, ਮੈਨੂੰ ਪਤਾ। ਚਲੋ ਤੁਹਾਨੂੰ ਮੈਂ ਦੱਸਦਾ ਵੀ ਇਹ ਕੀ ਹੋ ਰਿਹਾ। ਤੁਹਾਨੂੰ ਪਤਾ ਵੀ ਪਿਛਲੇ ਹਫਤੇ ਮੇਰਾ ਜਿਹੜਾ operation ਹੋਇਆ ਸੀ। ਸਾਡੇ ਜਿੱਦਾਂ ਆਮ ਕਹਾਵਤ ਹੈ ਵੀ operation ਹੋਇਆ ਵਾ ਤੇਰਾ, ਤੂੰ ਨਹਾਈਂ ਨਾ ਜਦ ਤੱਕ ਤੇਰਾ ਜ਼ਖਮ ਠੀਕ ਨਹੀਂ ਹੁੰਦਾ, ਨਹਾਉਣਾ ਸਹੀ ਨਹੀਂ ਹੁੰਦਾ, ਟਾਂਕਿਆਂ 'ਚ ਪੀਕ ਪੈ ਜਾਂਦੀ ਅਤੇ ਹੋਰ ਬਹੁਤ ਕੁਝ। ਸੋ ਜਿਹੜੀਆਂ ਇਹ ਰੀਤਾਂ ਬਣਾਈਆਂ ਵਾ, ਇਹਨੂੰ ਆਪਾਂ ਇਹ ਰੀਤਾਂ ਚਲੋ ਪਹਿਲਾਂ ਪੁਰਾਣੇ ਸਮੇਂ 'ਚ ਸਨ, ਕਿਉਂਕਿ ਉਸ ਟਾਈਮ ਇੰਨੀ ਕਿਸੇ ਨੂੰ ਇਸ ਬਾਰੇ ਜਾਣਕਾਰੀ ਹੈ ਨਹੀਂ ਸੀ। ਸੋ ਅੱਜ ਦੇ ਟਾਈਮ 'ਚ ਹਰ ਇੱਕ ਕੋਲ ਫੋਨ ਹੈ, ਹਰ ਇੱਕ ਕੋਲ ਜਿਹੜੀ ਚੰਗੀ ਨੌਲੇਜ ਹੈ। ਸੋ ਅੱਜ ਮੈਂ ਵੀ ਤੁਹਾਡੇ ਨਾਲ ਇੱਕ ਕਿੱਸਾ ਸਾਂਝਾ ਕਰਦਾ ਆਪਣਾ, ਬਈ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ 3 ਸਾਲ ਪਹਿਲਾਂ, ਸਾਡੇ ਘਰ ਦੇ ਵੀ ਮੈਨੂੰ ਇੱਦਾਂ ਕਰਦੇ ਸੀ ਵੀ ਤੇਰਾ operation ਹੋਇਆ ਵਾ, ਤੈਨੂੰ ਨਹਾਉਣਾ ਨਹੀਂ ਆ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਪਹਿਲੀ ਵਾਰ 2.5 ਮਹੀਨੇ ਬਾਅਦ ਨਹਾਤਾ ਸੀ ਜਦੋਂ ਮੇਰਾ operation ਹੋਇਆ ਸੀ, ਕਿਉਂਕਿ ਹਾਲਾਤ ਇੰਨੇ ਮਾੜੇ ਸਨ, ਘਰਦਿਆਂ ਨੂੰ ਡਰ ਸੀ ਬਈ ਪਤਾ ਨਹੀਂ ਜਿਹੜੇ ਮੇਰੇ ਮਤਲਬ ਟਾਂਕੇ ਆ ਕਿਤੇ, ਜਿੱਦਾਂ ਆਮ ਤੁਹਾਨੂੰ ਦੱਸਿਆ ਪਹਿਲਾਂ ਮੈਂ ਵੀ ਆਪਣਾ ਰੀਤ ਬਣੀ ਵੀ ਨਹਾਉਣਾ ਨਹੀਂ ਹੈ ਜਦ ਤੱਕ ਬੰਦੇ ਨੂੰ ਜਿਹੜਾ ਟਾਂਕੇ ਸੁੱਕਦੇ ਨਹੀਂ ਹੈ। ਸੋ ਅੱਜ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਦੇਖੋ ਤੁਸੀਂ, ਮੇਰੀ ਵਾਈਫ ਮੈਨੂੰ ਨਹਾ ਰਹੀ ਹੈ, ਮੈਂ ਬੈੱਡ 'ਤੇ ਪਿਆ। ਖਾਸ ਕਰ ਪਹਿਲਾਂ ਤੁਸੀਂ ਦੇਖਿਆ ਹੋਣਾ ਮੈਨੂੰ ਨਹਾਉਂਦੇ ਨੂੰ ਆਰਨੈਸ 'ਤੇ, ਜਿਹੜਾ ਆਰਨੈਸ ਮੇਰਾ ਮਸ਼ੀਨ ਵਾਲਾ, ਉਹਦੇ ਪਰ ਮੈਂ ਬੈਠ ਕੇ ਨਹਾਉਂਦਾ ਹੁੰਦਾ। ਪਰ ਮੇਰਾ ਜਿੱਦਾਂ ਤੁਹਾਨੂੰ ਪਤਾ operation ਹੋਇਆ ਵਾ, ਲੱਤ ਪਰ ਮੈਂ ਵਜ਼ਨ ਨਹੀਂ ਪਾ ਸਕਦਾ। ਸੋ ਵਾਈਫ ਮੈਨੂੰ ਨਾ ਹਮੇਸ਼ਾ ਕੋਸ਼ਿਸ਼ ਕੀਤੀ ਹੈ ਬਈ ਨਹਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਸਮਾਂ ਕੋਈ ਵੀ ਹੋਵੇ, ਚਾਹੇ ਤੁਹਾਡਾ operation ਹੋਇਆ ਹੋਵੇ, ਚਾਹੇ ਦਿਨ ਨੋਰਮਲ ਹੋਣ। ਸੋ ਅੱਜ ਦਾ ਦਿਨ ਇਹੀ ਹੈ ਵੀ ਮੇਰਾ operation ਹੋਇਆ ਸੀ, ਮੇਰਾ ਬਹੁਤ ਮਨ ਕਰਦਾ ਸੀ ਨਹਾਉਣ ਨੂੰ, ਕਿਉਂਕਿ ਆਮ ਦਿਨਾਂ 'ਚ ਮੈਂ ਦਿਨ ਵਿੱਚ ਤਾਂ ਨਹੀਂ, ਹਰ ਦੂਏ ਦਿਨ ਮੈਂ ਨਹਾਉਂਦਾ ਸੀ ਪੱਕਾ ਡੇਲੀ routine ਵਿੱਚ। ਸੋ 3-4 ਦਿਨ ਜਾਂ ਹਫ਼ਤਾ ਬਿਨਾਂ ਨਹਾਤਿਆਂ ਬਹੁਤ ਔਖਾ ਲੱਗਦਾ। ਸੋ ਅੱਜ ਫਿਰ ਮੈਂ ਟਰਾਈ ਕੀਤੀ ਵੀ ਨਹਾਉਣਾ ਮੈਂ। ਇਹਨਾਂ ਨੇ ਮੰਜੇ 'ਤੇ ਚਾਦਰ, ਸਾਡੇ ਕੋਲ ਇੱਕ ਗੱਦਾ ਹੈਗਾ, ਗੱਦਾ ਬਦਲ ਕੇ ਨਾ ਅਤੇ ਮੈਨੂੰ ਇਹਨਾਂ ਨੇ ਮੰਨ ਲਓ ਜਿਹੜਾ ਮੇਰਾ ਪਾਸਾ operation ਹੋਇਆ ਵਾ, ਉਹ ਪਾਸੇ ਨੂੰ ਉੱਪਰ ਕਰਕੇ ਥੱਲੜੇ ਪਾਸੇ ਤੋਂ ਮੈਨੂੰ ਨਹਾਉਣਾ ਸ਼ੁਰੂ ਕੀਤਾ ਅਤੇ ਬੜਾ ਮੈਨੂੰ ਵਧੀਆ ਮਹਿਸੂਸ ਹੋਇਆ ਅਤੇ ਬੜਾ ਮੈਨੂੰ ਜਿਹੜਾ ਚੰਗਾ ਮਹਿਸੂਸ ਹੋਇਆ, ਕਿਉਂਕਿ operation ਦੌਰਾਨ ਦੇ ਜਿਹੜਾ ਨਹਾਉਣਾ, ਜਿਹੜਾ ਬੋਡੀ ਨੂੰ ਸਾਫ਼ ਰੱਖਣਾ ਸਭ ਤੋਂ ਜਿਹੜਾ ਮੇਨ ਕੰਮ ਹੁੰਦਾ। ਜਦੋਂ ਵੀ ਅਸੀਂ ਕਿਸੇ ਵੀ ਸਰਜਰੀ ਤੋਂ ਜਾਂ ਕਿਸੇ ਹੋਰ ਬਿਮਾਰੀ 'ਚੋਂ ਗੁਜ਼ਰੇ ਹਨ, ਜਿਹੜੀ ਸਫਾਈ ਆ ਉਹ ਸਰੀਰ ਦੀ ਬਹੁਤ ਜ਼ਰੂਰੀ ਹੈ, ਕਿਉਂਕਿ ਦਿਮਾਗ ਨੂੰ ਬੜੀ ਜਿਹੜੀ ਰਿਲੈਕਸ ਫੀਲ ਹੁੰਦੀ ਹੈ ਜਦੋਂ ਆਪਾਂ ਸਰੀਰ ਨੂੰ ਚੰਗਾ ਸਾਫ਼ ਰੱਖਦੇ ਹਾਂ। ਸੋ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਤੁਹਾਡੇ ਸਾਰਿਆਂ ਨਾਲ ਵੀ ਮੈਂ ਕਿੱਸਾ ਸਾਂਝਾ ਕਰਦਾ ਆਪਣਾ, ਬਈ ਜਿੱਦਾਂ ਆਮ ਸਾਡੀ ਇੱਥੇ ਕਹਾਵਤਾਂ ਹੈ ਬਈ ਨਹਾਉਣਾ ਨਹੀਂ ਹੈ, ਤੇਰਾ operation ਠੀਕ ਹੋਣ ਦੇ, ਜਾਂ ਸਾਨੂੰ ਹੋਰ ਹੁੰਦੀ ਹੈ ਵੀ ਅਸੀਂ ਜਿਹੜਾ ਆਪਣੇ ਟਾਂਕੇ ਲੱਗੇ ਹੁੰਦੇ ਜਾਂ ਕਿਤੇ ਵੀ ਕੋਈ ਫੱਟ ਵੱਜਿਆ ਹੋਵੇ ਨਾ, ਅਸੀਂ ਉੱਥੇ ਤੇਲ ਲਾ ਦਿੰਦੇ ਹਾਂ। ਮੇਰਾ ਵੀ ਤੇਲ ਲਾਇਆ ਸੀ ਘਰਦਿਆਂ ਨੇ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ 3 ਸਾਲ ਪਹਿਲਾਂ। ਪਰ ਅੱਜ ਦਾ ਜਿਹੜਾ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਹੈ ਵੀ ਤੁਸੀਂ ਸਾਰੇ ਇਸ ਚੀਜ਼ ਨੂੰ ਦੇਖ ਕੇ ਜਿਹੜੀ ਮੇਰੀ ਵੀਡੀਓ ਅੱਗੇ ਸਾਂਝੀ ਵੀ ਕਰਿਓ, ਤੁਸੀਂ ਵੀ ਆਪਣੇ ਵਿਚਾਰ ਦਿਓ ਵੀ ਤੁਸੀਂ ਆਮ ਜਿਹੜਾ ਬੰਦਾ, ਜਿਹੜਾ ਕੋਈ ਜਿਹਦਾ ਕਦੇ operation ਹੁੰਦਾ, ਅਤੇ ਉਹਨਾਂ ਨੂੰ ਇਹ ਵੀਡੀਓ ਦੱਸਿਓ, ਗਾਹਾਂ ਭੇਜਿਓ ਵੀ ਦੇਖੋ ਇੱਦਾਂ ਵੀ ਬੰਦਾ ਨਹਾ ਸਕਦਾ, ਕੋਈ ਲੋੜ ਨਹੀਂ 10-15 ਬੰਦਿਆਂ ਦੀ। ਆਮ ਜਿਹੜਾ ਤੁਹਾਡਾ ਬੈੱਡ ਹੈ, ਉਹਦਾ ਇੱਕ ਪਲਾਸਟਿਕ ਜਿਹੜੀ ਹੁੰਦੀ, ਪਲਾਸਟਿਕ ਵਾਲਾ ਗੱਦਾ ਵਿਛਾ ਕੇ ਤੁਸੀਂ ਆਰਾਮ ਨਾਲ ਨਹਾ ਸਕਦੇ ਹੋ ਹੌਲੀ ਹੌਲੀ ਤਸੱਲੀ ਨਾਲ। ਇੱਕ ਤਾਂ ਸਰੀਰ ਨੂੰ ਚੰਗਾ ਮਹਿਸੂਸ ਹੁੰਦਾ, ਬਾਕੀ ਜਿਹੜੀ ਸਰੀਰ ਦੀ ਰਿਕਵਰੀ ਆ ਉਹ ਵੀ ਬਹੁਤ ਵਧੀਆ ਹੁੰਦੀ ਹੈ ਇਹਦੇ ਨਾਲ। ਬਾਕੀ ਜਿੰਨਾ ਸਰੀਰ ਆਪਣਾ ਸਾਫ਼ ਰਹੂਗਾ, ਕਿਸੇ ਵੀ ਬਿਮਾਰੀ ਦੌਰਾਨ, ਕਿਸੇ ਵੀ ਹਾਲਾਤ ਜਿਹੜੇ ਆਪਣੇ ਜਾਂ ਕੋਈ operation ਹੋਇਆ ਹੋਵੇ, ਜਿੰਨਾ ਆਪਣਾ ਸਰੀਰ ਸਾਫ਼ ਰਹੂਗਾ, ਉਹਦੇ ਨਾਲ ਸਭ ਤੋਂ ਜਿਹੜੀ ਵਧੀਆ ਰਿਕਵਰੀ ਉਨੀ ਛੇਤੀ ਆਉਣੀ ਆਪਣੇ ਸਰੀਰ ਦੀ। ਸੋ ਇਹ ਮੇਰਾ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਸੀ ਅੱਜ। ਦੂਜੀ ਗੱਲ ਹੈ ਵੀ ਜਿਹੜਾ operation ਜਦੋਂ ਆਪਣਾ ਹੋਇਆ ਹੁੰਦਾ ਨਾ, operation 'ਤੇ ਆਪਾਂ ਖਾਸ ਕਰ ਜਦੋਂ ਡਾਕਟਰ ਦੀ ਹਮੇਸ਼ਾ ਗੱਲ ਮੰਨੋ, ਡਾਕਟਰ ਦੀ ਸਲਾਹ ਲੈ ਕੇ ਵੀ ਆਪਾਂ ਜਿਹੜਾ ਜ਼ਖਮ ਨੂੰ ਗਿੱਲਾ ਕਰ ਸਕਦੇ ਹਾਂ। ਜੇ ਗਿੱਲਾ ਹੋ ਵੀ ਜਾਵੇ ਬੇਸ਼ੱਕ, ਹੁਣ ਜਿੱਦਾਂ ਮੇਰਾ ਜ਼ਖਮ ਸੀ, ਇਹ ਪਰ ਮੈਂ ਪੱਟੀ ਕੀਤੀ ਸੀ। ਜੇ ਅੱਜ ਵੈਸੇ ਨਹਾਉਣ ਤੋਂ ਬਾਅਦ ਮੇਰਾ ਗਿੱਲਾ ਹੋਇਆ ਸੀ ਜ਼ਖਮ, ਇਹ ਜ਼ਖਮ ਗਿੱਲਾ ਹੋਇਆ, ਇਹਦੇ ਵਿੱਚ ਮੈਂ ਕੋਈ ਨਾ ਮੈਂ ਤੇਲ ਲਾਇਆ, ਨਾ ਕੋਈ ਹੋਰ ਦਵਾਈ ਲਾਈ। ਮੰਨ ਲਓ ਜ਼ਖਮ ਜੇ ਪਾਣੀ ਡਿੱਗ ਵੀ ਜਾਵੇ, ਇਹਦੀ ਕੋਈ ਮੁਸ਼ਕਿਲ ਨਹੀਂ ਹੁੰਦੀ, ਕਿਉਂਕਿ ਸਾਫ਼ ਪਾਣੀ ਹੁੰਦਾ ਇਹ। ਇਹਦੇ ਪਰ ਆਪਾਂ ਕੋਈ ਗੰਦਾ ਪਾਣੀ ਨਹੀਂ ਪਾਉਣਾ। ਜਿਹੜਾ ਨਹਾਉਣ ਦਾ ਪਾਣੀ ਹੁੰਦਾ, ਉਹ ਪਾਣੀ ਸਾਫ਼ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਇਹਦੇ ਵਿੱਚ। ਜੇ ਜ਼ਿਆਦਾ ਗੱਲ ਹੈ ਤਾਂ ਪਹਿਲਾਂ ਡਾਕਟਰ ਦੀ ਸਲਾਹ ਲਓ। ਜੇ ਡਾਕਟਰ ਮਨ੍ਹਾ ਕਰਦਾ ਤੁਹਾਨੂੰ ਵੀ ਨਹੀਂ ਤੁਸੀਂ ਨਹਾਉਣਾ ਬਿਲਕੁਲ ਨਹੀਂ ਹੈਗਾ, ਕਿਉਂਕਿ ਇਹਦਾ ਰਿਸਕ ਹੈ, ਤਾਂ ਨਾ ਨਹਾਓ। ਬਾਕੀ ਨੋਰਮਲ ਜਿਹੜੇ ਜ਼ਖਮ ਹੁੰਦੇ, ਤੁਸੀਂ ਆਰਾਮ ਨਾਲ ਉਹਦੇ ਪਰ ਜਿਹੜਾ ਨੋਰਮਲ ਪਾਣੀ ਹੈ, ਉਹ ਨੋਰਮਲ ਪਾਣੀ ਪਾ ਕੇ, ਸਾਬਣ ਲਾ ਕੇ ਬਿਲਕੁਲ ਆਰਾਮ ਨਾਲ ਜਿਹੜਾ ਉਹ ਤੁਸੀਂ ਉੱਪਰ ਪਾਣੀ ਪਾ ਸਕਦੇ ਹੋ। ਨਹਾਉਣ ਤੋਂ ਬਾਅਦ ਜਿਹੜੀ ਸਫਾਈ ਹੈ ਉਸ ਜ਼ਖਮ ਦੀ, ਉਹ ਜ਼ਰੂਰੀ ਹੈ। ਨਹਾਉਣ ਤੋਂ ਬਾਅਦ ਜਿਹੜੀ ਆਪਣੀ ਬੀਟਾਡੀਨ ਹੁੰਦੀ, ਉਹ ਲਾ ਕੇ ਉਹਦੇ ਨਾਲ ਚੰਗੀ ਤਰ੍ਹਾਂ ਉਹ ਜਿਹੜਾ ਪਾਣੀ ਹੁੰਦਾ ਉਹ ਸਾਰਾ ਸੋਖ ਹੋ ਜਾਂਦਾ, ਪਾਣੀ ਸਾਫ਼ ਹੋ ਜਾਂਦਾ। ਉਹ ਤੋਂ ਬਾਅਦ ਪੱਖਾ ਲਾ ਕੇ ਥੋੜ੍ਹਾ ਜਿਹਾ ਉਹਨੂੰ ਹਵਾ ਲੱਗਣ ਦਿਓ ਜ਼ਖਮ ਨੂੰ ਅਤੇ ਉੱਪਰ ਪੱਟੀ ਕਰ ਦਿਓ। ਬਸ ਇਹ ਇੰਨਾ ਜਿਹੜਾ process ਹੈ ਵਧੀਆ, ਉਹਦੇ ਨਾਲ ਜਿਹੜੀ ਜ਼ਖਮ ਨੂੰ ਜਿਹੜੀ ਹਵਾ ਲੱਗ ਜਾਂਦੀ ਵਧੀਆ ਇਹਨੂੰ, ਅਤੇ ਕੋਈ ਨੁਕਸਾਨ ਨਹੀਂ ਹੁੰਦਾ ਉਹਦਾ, ਜੇ ਆਪਾਂ ਪ੍ਰੋਪਰ ਸਫਾਈ ਰੱਖੀਏ। ਬਾਕੀ ਅੱਜ ਮੈਂ ਤੁਹਾਨੂੰ ਪਤਾ ਵੀ ਮੇਰਾ operation ਹੋਇਆ ਸੀ। Operation ਤੋਂ 4 ਦਿਨ ਬਾਅਦ ਵਾਈਫ ਨੇ ਬੜਾ ਹੌਸਲਾ ਕਰਕੇ, ਮੈਂ ਵੀ ਬੜਾ ਹੌਸਲਾ ਕੀਤਾ ਵੀ ਕੋਈ ਗੱਲ ਨਹੀਂ। ਮੌਸਮ ਵੈਸੇ ਬਦਲ ਗਿਆ ਸੀ, ਪਰ ਫਿਰ ਵੀ ਮੇਰਾ ਨਹਾਉਣ ਨੂੰ ਮਨ ਕਰਦਾ ਸੀ। ਨਹਾ ਕੇ ਬੜਾ ਆਨੰਦ ਆਇਆ ਅਤੇ ਨਹਾਉਣ ਤੋਂ ਬਾਅਦ ਸੋਚਿਆ ਮੈਂ ਚਲੋ ਵਾਈਫ ਨੇ ਵੀ ਵੀਡੀਓ ਬਣਾ ਕੇ ਅਸੀਂ ਆਪਣੇ ਦੋਸਤਾਂ ਨਾਲ ਸਾਂਝੀ ਕਰਦੇ ਹਾਂ ਬਈ ਕਿਵੇਂ ਆਪਾਂ ਜਿਹੜਾ ਨਹਾ ਕੇ ਵੀ ਸਾਫ਼ ਸੁਥਰੇ ਰਹਿ ਸਕਦੇ ਹਾਂ। Operation ਹੋਣ ਤੋਂ ਬਾਅਦ ਜਿਹੜੇ ਬਹਾਨੇ ਆਪਾਂ ਲਾਉਂਦੇ ਹਾਂ, ਜਿੱਦਾਂ ਚਾਹੇ ਪੇਸ਼ੈਂਟ ਹੈ, ਚਾਹੇ ਉਹਦੇ ਘਰ ਦੇ ਆ, ਸੋ ਜਿਹੜੀ ਇਹ ਰੀਤਾਂ ਰਿਵਾਜ ਬਣਾਏ ਵੇ ਅਸੀਂ, ਇਹਨਾਂ ਨੂੰ ਬਦਲੋ, ਸੋਚ ਬਦਲੋ ਆਪਣੀ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਬਾਕੀ ਜੋ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਹਮੇਸ਼ਾ ਡਾਕਟਰ ਦੀ ਸਲਾਹ ਲੈ ਕੇ ਹੀ ਕੰਮ ਕਰੋ, ਜਿਵੇਂ ਮੈਂ ਕੀਤਾ। ਲਾਸਟ operation ਮੇਰਾ ਹੋਇਆ ਬਹੁਤ ਵਧੀਆ, ਤੁਸੀਂ ਦੇਖਿਆ ਵੀ operation ਵਧੀਆ ਹੋ ਗਿਆ ਵਾਹਿਗੁਰੂ ਦੀ ਮਿਹਰ ਨਾਲ। ਅਤੇ ਅੱਜ ਨਹਾ ਕੇ ਬੜਾ ਆਨੰਦ ਆਇਆ ਅਤੇ ਵਾਈਫ ਨੇ ਦੇਖੋ ਸਾਰਾ ਮੈਨੂੰ ਸਾਈਡ ਦਵਾਈ ਅਤੇ ਹੁਣ ਜਿਹੜੀ ਤਿਆਰੀ ਬੈਠਣ ਦੀ ਕਰ ਰਿਹਾ ਮੈਂ, ਕਿਉਂਕਿ ਸਾਰੀ ਦਿਹਾੜੀ ਬੈੱਡ 'ਤੇ ਪਾਣੀ ਜਿਹੜੀ ਪਾਣੀ ਔਖੀ ਹੈ। ਸੋ ਇਹਨਾਂ ਦੀ ਵੀ ਜਿਹੜੀ ਬਹੁਤ ਵੱਡੀ ਮਿਹਨਤ ਹੈ, ਖਾਸ ਕਰ ਇਹੋ ਜਿਹੇ ਹਾਲਾਤਾਂ 'ਚ ਜਦੋਂ ਇਨਸਾਨ ਬਿਮਾਰ ਹੁੰਦਾ ਤਾਂ ਜਿਹੜੀ ਪਰਿਵਾਰ ਦੀ ਜਿਹੜੀ ਜ਼ਿੰਮੇਵਾਰੀ, ਪਰਿਵਾਰ ਦਾ ਜਿਹੜਾ ਮੈਂਬਰ, ਚਾਹੇ ਮਾਂ, ਚਾਹੇ ਭੈਣ, ਭਰਾ ਜਾਂ ਪਤਨੀ, ਸਭ ਤੋਂ ਵੱਡਾ ਰੋਲ ਇਹਨਾਂ ਦਾ ਹੁੰਦਾ ਵੀ ਇਹ ਸਭ ਤੋਂ ਵੱਧ ਜੇ ਇਹ ਸਾਥ ਦੇਣ ਨਾ ਤਾਂ ਸਭ ਜਿਹੜੀ ਬਿਮਾਰੀ ਠੀਕ ਹੋਣੀ, ਜੇ ਬੰਦਾ ਆਪਣੇ ਆਪ ਪੋਸੀਬਲ ਨਹੀਂ ਹੈ ਤਾਂ ਪਰਿਵਾਰ ਦਾ ਸਾਥ ਜਿਹੜਾ ਬਹੁਤ ਜ਼ਰੂਰੀ ਹੈ। ਹੁਣ ਜਿੱਦਾਂ ਮੇਰੇ ਕੇਸ ਦੇਖੋ ਵੀ ਕਿੱਥੋਂ ਤੋਂ ਕਿੱਥੋਂ ਇਹਨਾਂ ਨੇ ਮਿਹਨਤ ਕੀਤੀ ਆ। ਵੀਡੀਓ ਵੈਸੇ 7-8 ਮਿੰਟ ਦੀ ਵੀਡੀਓ ਬਣਨੀ ਇਹ, ਪਰ ਇਹ ਵੀਡੀਓ ਲਗਭਗ ਅੱਧੇ ਪੌਣੇ ਘੰਟੇ ਦੀ ਵੀਡੀਓ ਸੀ। ਇਹ ਮੈਂ ਕੈਮਰਾ ਮੰਨ ਲਓ ਤੇਜ਼ ਕਰਕੇ ਤੁਹਾਨੂੰ ਮੈਂ ਦੱਸ ਰਿਹਾ ਸ਼ੋਰਟ ਫਾਰਮ 'ਚ, ਕਿਉਂਕਿ ਅੱਜ ਕੱਲ੍ਹ ਲੰਮੀਆਂ ਵੀਡੀਓ ਦੇਖਣ ਨੂੰ ਕਿਸੇ ਕੋਲ ਸਮਾਂ ਨਹੀਂ ਹੈ, ਨਾ ਕੋਈ ਦੇਖਦਾ। ਸੋ ਤਾਂ ਮੈਂ ਤੁਹਾਡੇ ਨਾਲ ਇਹ ਕੇਸ ਸਾਂਝਾ ਕਰ ਰਿਹਾ ਵੀ ਇੱਦਾਂ ਵੀ ਤੁਸੀਂ ਜਿਹੜਾ ਆਪਣਾ operation ਹੋਣ ਤੋਂ ਬਾਅਦ ਜਾਂ ਕਿਸੇ ਵੀ ਹਾਲਾਤਾਂ 'ਚ ਬੰਦਾ ਕੰਮ ਕਰਨਾ ਚਾਹੀਦਾ। ਜੇ ਬੰਦੇ ਦੇ ਮਨ 'ਚ ਆਪਣੇ 'ਚ ਚਾਅ ਹੋਵੇ ਕੰਮ ਕਰਨ ਦਾ, ਰੂਹ ਹੋਵੇ ਵੀ ਨਹੀਂ ਮੈਂ ਕੰਮ ਕਰਨਾ, ਤਾਂ ਬੰਦਾ ਕੰਮ ਕਰ ਸਕਦਾ ਏ। ਸੋ ਅੱਜ ਦੀ ਜਿਹੜੀ ਵੀਡੀਓ ਉਹ ਮੈਂ ਇਹ ਦਰਸਾਉਣ ਵਿੱਚ ਤੁਹਾਨੂੰ ਮੈਂ ਵੀਡੀਓ ਬਣਾ ਰਿਹਾ। ਅਤੇ ਨਹਾ ਕੇ ਵਧੀਆ ਫਰੈਸ਼ ਹੋ ਕੇ ਕਾਇਮ ਹੋ ਕੇ ਆਪਾਂ ਆਪਣੀ ਚੇਅਰ 'ਤੇ ਪਹੁੰਚ ਗਏ। ਚੇਅਰ 'ਤੇ ਪਹੁੰਚ ਕੇ ਵਾਈਫ ਨੇ ਜਿਹੜਾ ਸੈਟਿੰਗ ਕੀਤੀ ਵਧੀਆ ਆਪਣੇ ਕੱਪੜਿਆਂ ਦੀ, ਅਤੇ ਮੇਰਾ ਵੀ ਮਨ ਜਿਹੜਾ ਖੁਸ਼ ਹੋ ਗਿਆ ਵੀ ਲੈ ਵੀ ਨਜ਼ਾਰਾ ਆ ਗਿਆ। ਅਤੇ ਹੁਣ ਮੈਂ ਆਪਣਾ ਜਿਹੜਾ ਫੋਨ ਚਲਾਇਆ, ਮੈਂ ਕਿਹਾ ਚਲੋ ਫੋਨ ਦੀ ਜਿਹੜੀ ਐਕਟੀਵਿਟੀ ਆ ਥੋੜ੍ਹੀ ਉਹ ਦੇਖੀਏ, ਆਪਣਾ ਜਿਹੜਾ ਪੇਜ ਹੈ, ਜਿਹੜੇ ਆਪਣੇ ਚੈਨਲ ਹੈ, ਕਿਵੇਂ ਦੀ ਜਿਹੜੀ ਪ੍ਰੋਗਰੈਸ ਹੁੰਦੀ ਹੈ। ਬਾਕੀ ਵਾਈਫ ਨੇ ਆਪਣਾ ਜਿਹੜਾ ਸਾਫ਼ ਸਫਾਈ ਦਾ ਕੰਮ, ਵੈਸੇ ਮੈਂ ਨਹਾਤਾ, ਤੁਹਾਨੂੰ ਲੱਗਿਆ ਹੋਣਾ ਵੀ ਮੈਂ ਨਹਾਤਾ ਕਮਰੇ 'ਚ, ਮੈਂ ਕਮਰੇ 'ਚ ਨਹੀਂ ਨਹਾਤਾ, ਮੈਂ ਨਹਾਤਾ ਹੈਗਾ ਰਸੋਈ 'ਚ, ਕਿਉਂਕਿ ਸਾਡਾ ਰਸੋਈ ਥੋੜ੍ਹੀ ਖੁੱਲ੍ਹੀ ਹੈਗੀ ਇਹ, ਅਤੇ ਉਹਦੇ ਕਰਕੇ ਸਾਰਾ ਜਿਹੜਾ ਮੰਨ ਲਓ ਵਾਈਫ ਨੂੰ ਸਾਫ਼ ਕਰਨਾ ਪਿਆ ਕਮਰਾ ਅਤੇ ਇੱਧਰ ਜਿਹੜੀ ਰਸੋਈ ਹੈ। ਵੈਸੇ ਤੁਹਾਨੂੰ ਲੱਗਣ ਲੱਗ ਗਿਆ ਵੀ ਰਸੋਈ 'ਚ ਨਹਾਉਣ ਦਾ ਕੀ ਕਾਰਨ, ਤੁਹਾਨੂੰ ਦੱਸਿਆ ਵੀ ਮੇਰਾ operation ਹੋਇਆ ਨਾ, ਵੈਸੇ ਮੈਂ ਆਰਨੇਸ 'ਤੇ ਬਾਹਰ ਹੀ ਨਹਾਉਂਦਾ ਹੁੰਦਾ, ਪਰ operation ਹੋਣ ਕਰਕੇ ਮੈਂ ਬੈਠ ਨਹੀਂ ਸਕਦਾ, ਤਾਂ ਫਿਰ ਆਰਨੇਸ 'ਤੇ ਉਹਦੇ ਕਰਕੇ ਫਿਰ ਆਪਾਂ ਇੱਥੇ ਬੈਠੇ। ਅਤੇ ਬਾਅਦ ਵਿੱਚ ਠੰਡ ਲੱਗੀ ਮੈਨੂੰ, ਫਿਰ ਵਾਈਫ ਨੇ ਵਧੀਆ ਚਾਹ ਬਣਾਈ। ਚਾਹ ਬਣਾ ਕੇ ਆਪਾਂ ਜਿਹੜੀ ਇਕੱਠਿਆਂ ਨੇ ਫਿਰ ਜਿਹੜੀ ਬੈਠ ਕੇ ਮੈਂ ਚਾਹ ਪੀਤੀ। ਸੋ ਚਾਹ ਦਾ ਆਨੰਦ ਲਿਆ, ਚੁਸਕੀਆਂ ਭਰੀਆਂ, ਬੜਾ ਜਿਹੜਾ ਆਨੰਦ ਆਇਆ। ਅਤੇ ਵਾਈਫ ਨਾਲ ਗੱਲਾਂ ਬਾਤਾਂ ਕੀਤੀਆਂ, ਇਹਨਾਂ ਦਾ ਧੰਨਵਾਦ ਕੀਤਾ ਵੀ ਧੰਨਵਾਦ ਤੁਹਾਡੇ ਜਿਹੜੇ ਸਹਿਯੋਗ ਕਰਕੇ ਮੈਂ ਨਹਾਉਣ ਯੋਗ ਹੋ ਗਿਆ। ਚਾਹ ਪੀ ਕੇ ਕਾਇਮ ਹੋ ਕੇ ਆਪਾਂ ਅਗਲੀ routine ਨੂੰ ਕਰਨ ਨੂੰ ਜਿਹੜੇ ਰੈਡੀ ਹੋ ਗਏ। ਅਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਅੱਗੇ ਆਪਣੇ ਭੈਣਾਂ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਆਦਾਬ।